ਫਿਰ ਕਚਹਿਰੀ ਵਿੱਚ ਲਿਆਂਦਾ। ਵਜ਼ੀਰ ਖਾਂ ਕਹਿੰਦਾ, ਸਾਹਿਬਜ਼ਾਦਿਓ, ਕੀ ਮਸ਼ਵਰਾ ਕੀਤਾ ਫਿਰ? ਕੀ ਦਾਦੀ ਮਾਂ ਨੇ ਸਿੱਖਿਆ ਦਿੱਤੀ ਹੈ? ਬਾਬਾ ਜ਼ੋਰਾਵਰ ਸਿੰਘ ਕਹਿੰਦਾ, ਜਿਹੜੀ ਸਾਡੀ ਦਾਦੀ ਮਾਂ ਦੀ ਸਿੱਖਿਆ ਹੈ ਨਾ, ਇਹ ਤੇਰਾ ਤਖਤ ਪਲਟਾ ਕੇ ਰੱਖ ਦੇਗੀ। ਜਿਹੜੀ ਸਿੱਖਿਆ ਸਾਨੂੰ ਮਿਲੀ ਹੈ, ਤੇਰਾ ਤਖਤ ਪਲਟਾ ਦੇਗੀ। ਵਜ਼ੀਰ ਖਾਨ ਆਂਹਦਾ, ਕੱਲ੍ਹ ਤੇ ਤੁਹਾਨੂੰ ਕਿਹਾ ਸੀ ਤੁਹਾਨੂੰ ਡੋਲੇ ਦਿਆਂਗੇ, ਅੱਜ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਪਤਾ ਹੈ ਤੁਹਾਨੂੰ ਕੋਹਲੂ ਥਾਈਂ ਪੀੜ ਵੀ ਸਕਦੇ ਹਾਂ, ਤੁਹਾਨੂੰ ਇੱਥੇ ਪੋਟਾ ਪੋਟਾ ਤੁਹਾਡਾ ਹੋ ਜਾਊ, ਇਹੋ ਜਿਹਾ ਹਾਲ ਕਰਾਂਗੇ ਕਿਸੇ ਨੇ ਤੁਹਾਡਾ ਸੰਸਕਾਰ ਨਹੀਂ ਕਰਨਾ। ਆ ਉੱਚੀਆਂ ਇੱਲਾਂ ਉੱਡਿਆ ਕਰਨਗੀਆਂ, ਇੱਥੋਂ ਪੋਟੀਆਂ ਚੱਕ ਕੇ ਇੰਨੀਆਂ ਇੰਨੀਆਂ ਉੱਚੀਆਂ ਲੈ ਜਾ, ਤੁਹਾਡਾ ਸਰੀਰ ਵੀ ਨਹੀਂ ਕਿਸੇ ਨੇ ਸਾਂਭਣਾ। ਜਦੋਂ ਵਜ਼ੀਰ ਖਾਨ ਨੇ ਇਹ ਸ਼ਬਦ ਕਿਹਾ, ਬਾਬਾ ਫਤਿਹ ਸਿੰਘ ਕਹਿੰਦਾ, ਓ ਵਜ਼ੀਰ ਖਾਨ, ਤੂੰ ਇੱਥੇ ਰਹੇਂਗਾ, ਵੇਖ ਲਈਂ ਕੁਝ ਸਮਾਂ, ਬਾਬਾ ਬੰਦਾ ਸਿੰਘ ਬਹਾਦਰ ਆਉਣਾ, ਤੈਨੂੰ ਲਾਹ ਦੇਗਾ, ਬਾਅਦ ਵਿੱਚ ਵਾਪਰਦਾ ਹੈ। ਪਰ ਯਾਦ ਰੱਖੀਂ, ਜਿੰਨੀਆਂ ਉੱਚੀਆਂ ਸਾਡੀਆਂ ਇੱਲਾਂ ਪੋਟੀਆਂ ਲੈ ਜਾਣਗੀਆਂ, ਸਾਡੇ ਮਾਸ ਦੇ ਟੁਕੜੇ ਲੈ ਜਾਣਗੀਆਂ, ਇੰਨੇ ਇੰਨੇ ਉੱਚੇ ਸਾਡੇ ਇੱਥੇ ਨਿਸ਼ਾਨ ਝੁੱਲਣਗੇ, ਵਕਤ ਆਏਗਾ। ਵਜ਼ੀਰ ਖਾਨ ਨੇ ਗੱਲ ਸੁਣੀ। ਦਲਸ਼ੇਰ ਖਾਨ ਦੇ ਭਰਾ ਖਵਾਜਾ ਆਪਣੇ ਨਵਾਬ ਮਲੇਰਕੋਟਲੇ ਨੂੰ ਕਹਿੰਦਾ, ਸ਼ੇਰ ਮੁਹੰਮਦ ਖਾਨ ਨੂੰ, ਦੇਖ ਤੇਰੇ ਭਰਾ ਦੇ ਕਾਤਲ ਦੇ ਪੁੱਤਰ ਆਏ ਨੇ, ਇਹਨਾਂ ਨੂੰ ਖਤਮ ਕਰਕੇ ਇਹਨਾਂ ਤੇ ਗੁੱਸਾ ਲਾਹ ਲੈ, ਇਹਨਾਂ ਨੂੰ ਖਤਮ ਕਰ ਦੇ। ਉਹਨੇ ਹਾਂ ਦਾ ਨਾਅਰਾ ਮਾਰਿਆ। ਇੱਥੇ ਜ਼ਰੂਰ ਕਿਹਾ ਹੈ, ਹਾਂ ਦਾ ਨਾਅਰਾ ਮਾਰਿਆ, ਮਤਲਬ ਉਹ ਇੱਥੇ ਕਹਿ ਰਿਹਾ ਹੈ, ਕਹਿੰਦਾ, बदला लेना ही होगा तो लेंगे हम बाप से, खुदा महफूज रखे हमें ऐसे पाप से। ਇਹੋ ਜਿਹੇ ਪਾਪ ਤੋਂ ਰੱਬ ਬਚਾਵੇ, ਜੇ ਬਦਲਾ ਲੈਣਾ ਹੋਊ ਮੈਂ ਇਹਨਾਂ ਦੇ ਪਿਓ ਤੋਂ ਜ਼ਰੂਰ ਲਊਂ, ਪਰ ਇਹੋ ਜਿਹਾ ਪਾਪ ਨਹੀਂ ਮੈਥੋਂ ਹੁੰਦਾ। ਉਸ ਵੇਲੇ ਇਹ ਤਾਂ ਕਹਿ ਕੇ ਚਲਾ ਗਿਆ। ਵਜ਼ੀਰ ਖਾਂ ਥੋੜ੍ਹਾ ਢਿੱਲਾ ਪੈ ਗਿਆ। ਇਹ ਸੋਚਦਾ ਕੁਝ ਮਨ 'ਚ। ਇੰਨੇ ਨੂੰ ਸੁੱਚਾ ਨੰਦ ਬੋਲਿਆ, ਕਹਿੰਦਾ, ਬੱਚਿਓ, ਜੇ ਤੁਹਾਨੂੰ ਛੱਡ ਦਿੱਤਾ ਜਾਏ ਤੇ ਕੀ ਕਰੋਗੇ? ਤੁਹਾਨੂੰ ਜਾਣ ਦਿੱਤਾ ਜਾਏ ਤੇ ਕੀ ਕਰੋਗੇ? ਸੁੱਚੇ ਨੰਦ ਵੱਲ ਵੇਖ ਕੇ ਬਾਬਾ ਜ਼ੋਰਾਵਰ ਸਿੰਘ ਕਹਿੰਦਾ, ਸੁੱਚਾ ਨੰਦ, ਪਹਿਲੀ ਗੱਲ, ਅਸੀਂ ਉਮਰਾਂ ਸਾਡੀਆਂ ਨਿਆਣੀਆਂ ਨੇ, ਪਰ ਨਿਆਣੇ ਨਹੀਂ ਆਂ, ਸਾਨੂੰ ਪਤਾ ਹੈ ਤੂੰ ਸਾਨੂੰ ਛੱਡਣਾ ਨਹੀਂ। ਸੁੱਚਾ ਨੰਦ ਕਹਿੰਦਾ, ਮੇਰੀ ਸਰਕਾਰੇ ਦਰਬਾਰੇ ਚੱਲਦੀ ਏ, ਆ ਵਜ਼ੀਰ ਖਾਂ ਮੇਰਾ ਕਹਿਣਾ ਨਹੀਂ ਮੋੜੇਗਾ, ਜੇ ਮੈਂ ਕਿਹਾ ਤੁਹਾਨੂੰ ਛੁਡਵਾ ਸਕਦਾ ਹੈ, ਦੱਸੋ ਜੇ ਛੱਡਦਾ ਤੇ ਕੀ ਕਰੋਗੇ? ਬਾਬਾ ਫਤਿਹ ਸਿੰਘ ਕਹਿੰਦਾ, ਵਜ਼ੀਰ ਖਾਂ, ਜੇ ਤੂੰ ਸਾਨੂੰ ਛੱਡ ਦਿੱਤਾ ਨਾ, ਅਸੀਂ ਜੰਗਲਾਂ 'ਚ ਜਾਵਾਂਗੇ, ਸਿੰਘ ਲੱਭਾਂਗੇ, ਇਕੱਠੇ ਕਰਾਂਗੇ ਸਭ ਨੂੰ, ਇਕੱਠੇ ਕਰਕੇ ਆ ਵਜ਼ੀਰ ਖਾਨ ਦੀ ਧੌਣ ਲਾਹ ਕੇ ਰੱਖ ਦਾਂਗੇ, ਇਹਦਾ ਤਖਤਾ ਪਲਟਾ ਦਾਂਗੇ, ਇਹ ਜ਼ੁਲਮ ਕਰਦਾ ਹੈ। ਉਸ ਵੇਲੇ ਵਜ਼ੀਰ ਖਾਨ ਦੇ ਸਾਹਮਣੇ ਸੁੱਚਾ ਨੰਦ ਬੋਲਦਾ ਹੈ, ਜਿਹੜੇ ਉਹਨੇ ਲਫ਼ਜ਼ ਵਰਤੇ, ਕਹਿੰਦਾ, ਸੱਪ ਮਾਰਨਾ ਤੇ ਸਪੋਲੀਏ ਪਾਲਣੇ, ਇਹ ਸਿਆਣਪ ਨਹੀਂ।
ਗੁਰੂ ਗੋਬਿੰਦ ਸਿੰਘ ਦਾ ਖੂਨ, ਇਹਨੂੰ ਖਤਮ ਕਰੋ। ਵਜ਼ੀਰ ਖਾਨ ਨੇ ਜਦੋਂ ਇਹ ਲਫ਼ਜ਼ ਸੁਣਿਆ, ਉਹ ਆਂਹਦਾ ਠੀਕ ਹੈ, ਫਤਵੇ ਲਾਓ, ਲਾਓ ਫਤਵਾ ਇਹਨਾਂ ਤੇ। ਫਤਵਾ ਲਾਉਣ ਵਾਸਤੇ ਕਾਜੀ ਬੁਲਾਇਆ ਗਿਆ। ਕਾਜੀ ਉਹ ਜਿਵੇਂ ਅੱਜ ਕਾਨੂੰਨ ਦੀ ਕਿਤਾਬ ਹੈ, ਧਾਰਾ ਲਾਉਣੇ ਆ ਵੀ ਆਹ ਮਰਡਰ ਕੀਤਾ ਹੈ, ਜਿਵੇਂ ਆਹ ਜੁਰਮ ਕੀਤਾ ਤੇ ਤੇਰੇ ਤੇ ਆਹ ਧਾਰਾ ਲੱਗ ਗਈ। ਧਾਰਾ ਦੇ ਮੁਤਾਬਕ ਉਹਨੂੰ ਸਜ਼ਾ ਸੁਣਾਉਂਦੇ ਆ। ਧਾਰਾ ਲੱਭ ਕੇ ਸਜ਼ਾ ਹੁੰਦੀ ਏ, ਇੰਨੇ ਸਾਲ ਦੀ ਸਜ਼ਾ, ਇੰਨੇ ਸਾਲ। ਹੁਣ ਜਿਹੜੀ ਸ਼ਰ੍ਹਾ ਹੈ, ਸ਼ਰ੍ਹਾ ਦੇ ਕਾਨੂੰਨ ਮੁਤਾਬਕ ਇਹਨਾਂ ਤੇ ਫਤਵਾ ਲਾਉਂਦੇ ਆ। ਜਦੋਂ ਕਾਜੀ ਕਿਤਾਬ ਖੋਲ੍ਹਦਾ ਸ਼ਰ੍ਹਾ ਦੀ, ਕਾਨੂੰਨ ਦੀ ਕਿਤਾਬ ਕਹਿ ਲਈਏ, ਕਿਤਾਬ ਖੋਲ੍ਹ ਕੇ ਪੁੱਛਦਾ, ਦੱਸੋ ਕਸੂਰ ਕੀ ਹੈ, ਮੈਂ ਸਜ਼ਾ ਸੁਣਾਵਾਂ। ਕਸੂਰ ਤਾਂ ਦੱਸੋ, ਮੈਂ ਸਜ਼ਾ ਸੁਣਾਵਾਂ। ਹੁਣ ਸਾਰੇ ਇੱਕ ਦੂਜੇ ਵੱਲ ਵੇਖਦੇ ਵੀ ਕੀ ਕਸੂਰ ਕਹੀਏ, ਕਿ ਸਾਹਿਬਜ਼ਾਦਿਆਂ ਦਾ ਇਹੀ ਕਸੂਰ ਹੈ ਬਸ, ਇਸ ਗੁਰੂ ਗੋਬਿੰਦ ਸਿੰਘ ਦੇ ਪੁੱਤ ਨੇ, ਇਹੋ ਕਸੂਰ ਹੈ ਬਸ। ਹੁਣ ਉਸ ਵੇਲੇ ਸੁੱਚਾ ਨੰਦ ਉਸ ਕਾਜੀ ਕੋਲ ਜਾਂਦਾ ਹੈ, ਜਿਹਨੂੰ ਗੁਰਬਾਣੀ ਨੇ ਕਿਹਾ ਕਾਜੀ ਹੋਏ ਰਿਸ਼ਵਤੀ। ਕਾਜੀ ਕੋਲ ਗਿਆ, ਕਾਜੀ ਨੂੰ ਜਾ ਕੇ ਸ਼ਬਦ ਕਹਿੰਦਾ, ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਨੇ, ਇਹੋ ਕਸੂਰ ਇਹਨਾਂ ਦਾ ਹੈ, ਤੂੰ ਕੋਈ ਫਤਵਾ ਲਾ। ਉਹ ਆਂਹਦਾ ਕਸੂਰ ਤਾਂ ਦੱਸ, ਕਿਸ ਹਿਸਾਬ ਨਾਲ ਮੈਂ ਸਜ਼ਾ ਸੁਣਾਵਾਂ? ਸੁੱਚਾ ਨੰਦ ਕਹਿੰਦਾ ਫਿਰ ਦੇਖ, ਜਿੰਨਾ ਧਨ ਕਹੇਗਾ ਤੇਰੇ ਘਰ ਭੇਜ ਦਿੰਦੇ ਆ, ਜਿੰਨਾ ਪੈਸਾ ਕਹਿਣਾ ਬਸ ਕੋਈ ਫਤਵਾ ਲਾ ਦੇ। ਫਿਰ ਕਾਜੀ ਨੇ ਝੂਠਾ ਫਤਵਾ ਲਾਇਆ, ਕਾਨੂੰਨ ਨਹੀਂ ਕਹਿੰਦਾ ਮੁਸਲਮਾਨਾਂ ਦਾ, ਇਸਲਾਮ ਦਾ, ਇਹਨੇ ਝੂਠਾ ਫਤਵਾ ਲਾਇਆ, ਆਂਹਦਾ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ। ਇਸਲਾਮਿਕ ਲੋਕ ਤਾਂ ਕਾਨੂੰਨ ਮੁਤਾਬਕ ਇਹ ਮੰਨਦੇ ਆ, ਬੱਚਿਆਂ ਤੇ ਤੇ ਬੀਬੀਆਂ ਤੇ ਜ਼ੁਲਮ ਕਰਨਾ ਪਾਪ ਹੈ, ਜ਼ੁਲਮ ਨਹੀਂ ਕਰਨਾ। ਪਰ ਉਹਨੇ ਝੂਠਾ ਫਤਵਾ ਲਾਇਆ। ਕਾਜੀ ਆਂਹਦਾ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦੋ। ਵਜ਼ੀਰ ਖਾਨ ਆਂਹਦਾ ਨਹੀਂ, ਅੱਜ ਨਹੀਂ, ਭੇਜ ਦਿਓ ਵਾਪਸ ਦਾਦੀ ਮਾਂ ਕੋਲ, ਅੱਜ ਰਾਤ ਨੂੰ ਹੋ ਸਕਦਾ ਦਾਦੀ ਮਾਂ ਕਹਿ ਦੇ ਵੀ ਮੰਨ ਜਾਓ। ਗਏ ਸਾਹਿਬਜ਼ਾਦੇ ਵਾਪਸ। ਉਸ ਵੇਲੇ ਦਾਦੀ ਮਾਂ ਉਡੀਕਦੀ ਏ ਖਲੋਤੀ ਬੁਰਜ ਵਿੱਚ, ਜਦੋਂ ਪੌੜੀਆਂ ਤੇ ਭੱਜ ਭੱਜ ਸਾਹਿਬਜ਼ਾਦੇ ਚੜ੍ਹਦੇ ਨੇ, ਭੱਜ ਕੇ ਦਾਦੀ ਮਾਂ ਦੇ ਸੀਨੇ ਲੱਗੇ। ਦਾਦੀ ਮਾਂ ਪੁੱਛਦੀ, ਪੁੱਤ ਅੱਜ ਕੀ ਕਹਿੰਦੇ ਸੀ ਕਚਹਿਰੀ ਵਿੱਚ? ਬਾਬਾ ਫਤਿਹ ਸਿੰਘ ਕਹਿੰਦਾ, ਦਾਦੀ ਮਾਂ ਕੱਲ੍ਹ ਗਏ ਸੀ ਵਾਪਸ ਆ ਗਏ, ਅੱਜ ਗਏ ਵਾਪਸ ਆ ਗਏ, ਕੱਲ੍ਹ ਜਾਵਾਂਗੇ ਤੇ ਵਾਪਸ ਨਹੀਂ ਆਉਣਾ। ਬਾਬਾ ਜ਼ੋਰਾਵਰ ਸਿੰਘ ਕਹਿੰਦਾ ਇਸ ਤਰ੍ਹਾਂ ਕਹਿੰਦੇ ਸੀ ਕਿ ਤੁਹਾਨੂੰ ਨੀਹਾਂ ਵਿੱਚ ਚਿਣ ਦਿਆਂਗੇ। ਦਾਦੀ ਮਾਂ ਘੁੱਟ ਕੇ ਸੀਨੇ ਨਾਲ ਲਾ ਲੈਂਦੀ, ਪੁੱਤ ਬੜੇ ਕਰੜੇ ਪਰਚੇ ਪੈਣੇ ਆ, ਤੁਹਾਡੇ ਅੰਦਰ ਖੂਨ ਮੇਰੇ ਪੁੱਤ ਗੁਰੂ ਗੋਬਿੰਦ ਸਿੰਘ ਦਾ ਹੈ, ਦਾਦਾ ਤੁਹਾਡਾ ਗੁਰੂ ਤੇਗ ਬਹਾਦਰ ਸਾਹਿਬ ਹੈ, ਪੜਦਾਦਾ ਤੁਹਾਡਾ ਗੁਰੂ ਹਰਗੋਬਿੰਦ ਸਾਹਿਬ ਹੈ, ਉਹਦਾ ਅੱਗੇ ਗੁਰੂ ਅਰਜਨ ਸਾਹਿਬ ਹੈ, ਗੁਰੂ ਰਾਮਦਾਸ ਦੇ ਘਰੋਂ ਆਪਾਂ ਚੱਲੇ ਆ, ਦੇਖੋ ਖੂਨ ਨੂੰ ਲਾਚ ਨਾ ਲਾਇਓ। ਸਾਹਿਬਜ਼ਾਦੇ ਆਂਹਦੇ ਆ, ਮਾਂ ਡੋਲੀਂ ਨਾ, ਅਸੀਂ ਨਹੀਂ ਡੋਲਾਂਗੇ। ਵਕਤ ਆਇਆ, ਅੱਜ ਸਾਰੀ ਰਾਤ ਦਾਦੀ ਮਾਂ ਗੁਰਬਾਣੀ ਦੀ ਲੋਰੀ ਦਿੰਦੀ ਰਹੀ ਸਾਹਿਬਜ਼ਾਦਿਆਂ ਨੂੰ, ਸਾਰੀ ਰਾਤ ਗੁਰਬਾਣੀ ਦੀਆਂ ਗਾਥਾਵਾਂ ਸੁਣਾਉਂਦੀ ਰਹੀ, ਗੁਰਬਾਣੀ ਦਾ ਸਿਦਕ ਭਰਿਆ ਸਾਹਿਬਜ਼ਾਦਿਆਂ ਅੰਦਰ।
ਅੱਜ ਰਾਤ ਵੀ ਬਾਬਾ ਮੋਤੀ ਰਾਮ ਮਹਿਰਾ ਆਇਆ ਸੀ। ਅੱਜ ਬਾਬਾ ਮੋਤੀ ਰਾਮ ਮਹਿਰੇ ਨੇ ਆਪਣੇ ਆਪ ਨੂੰ ਵੀ ਵੇਚ ਦਿੱਤਾ ਸੀ। ਆਪਣੇ ਆਪ ਨੂੰ ਵੇਚ ਕੇ ਧਨ ਲਿਆਇਆ ਤੇ ਫਿਰ ਸਿਪਾਹੀਆਂ ਨੂੰ ਦਿੱਤਾ, ਉਹਨਾਂ ਫਿਰ ਲੰਘਣ ਦਿੱਤਾ। ਬਾਬਾ ਮੋਤੀ ਰਾਮ ਮਹਿਰਾ ਵੀ ਅੱਜ ਮਾਂ ਦਾਦੀ ਨੂੰ ਕਹਿੰਦਾ, ਮਾਂ ਵੇਖ ਅੱਜ ਦੀ ਰਾਤ ਸਾਹਿਬਜ਼ਾਦੇ ਤੇਰੇ ਕੋਲ ਨੇ, ਫਤਵੇ ਜਾਰੀ ਹੋ ਗਏ ਆ, ਸਵੇਰ ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦੇਣਗੇ। 11 ਤੇ 12 ਪੋਹ ਬੀਤ ਚੁੱਕਿਆ ਹੈ, 12 ਤੇ 13 ਪੋਹ ਦੀ ਦਰਮਿਆਨੀ ਰਾਤ ਹੈ। 13 ਪੋਹ ਦਾ ਦਿਨ ਚੜ੍ਹਿਆ, ਸਾਹਿਬਜ਼ਾਦਿਆਂ ਨੂੰ ਉਠਾ ਲਿਆ ਮਾਤਾ ਨੇ, ਮੂੰਹ ਸਾਫ਼ ਕੀਤੇ, ਗੁਰਬਾਣੀ ਦਾ ਨਿਤਨੇਮ ਹੋਇਆ। ਨਿਤਨੇਮ ਤੋਂ ਬਾਅਦ ਦਾਦੀ ਮਾਂ ਸਿਦਕ ਦਿੰਦੀ ਏ, ਅੱਜ ਜਿੰਨਾ ਚਿਰ ਸਾਹਿਬਜ਼ਾਦਿਆਂ ਨੂੰ ਸਿਪਾਹੀ ਲੈਣ ਨਹੀਂ ਆਏ, ਦਾਦੀ ਆਪਣੇ ਪੋਤਰਿਆਂ ਦੇ ਚਿਹਰੇ ਵੱਲ ਵੇਖੀ ਗਈ, ਨਿਗਾਹ ਨਹੀਂ ਹਟਾਈ ਦਾਦੀ ਮਾਂ ਨੇ, ਸਾਹਮਣੇ ਬਿਠਾ ਲਿਆ, ਵੇਂਹਦੀ ਗਈ ਤੇ ਯਾਦ ਆਏ ਮਾਤ ਜੀਤਾਂ ਜੀ ਦਾਦੀ ਮਾਂ ਦੀ, ਕਿ ਕੋਈ ਇੱਕ ਸੁਭਾਅ ਬਣਦਾ, ਸਮਾਂ ਬਣਦਾ, ਨਾ ਰੱਬ ਕਰੇ ਪਿਤਾ ਦੁਨੀਆ ਤੋਂ ਚਲਾ ਜਾਏ, ਜਦੋਂ ਪੱਲਾ ਫੜਾਉਣ ਦੀ ਵਾਰੀ ਆਉਂਦੀ ਹੈ ਲੋਕਾਂ ਦੇ ਯਾਦ ਆਉਂਦਾ ਪਿਤਾ, ਧੀ ਦੇ ਯਾਦ ਆਉਂਦਾ ਪਿਤਾ। ਨਾ ਰੱਬ ਕਰੇ ਕਿਤੇ ਮਾਂ ਪਹਿਲਾਂ ਵਿਛੋੜਾ ਦੇ ਜਾਏ, ਜਦੋਂ ਪਾਣੀ ਵਾਰਨ ਦੀ ਵਾਰੀ ਆਉਂਦੀ ਹੈ ਤੇ ਵਿਛੜੀ ਮਾਂ ਯਾਦ ਆਉਂਦੀ ਹੈ। ਅੱਜ ਦਾਦੀ ਮਾਂ ਦੇ ਸਾਹਿਬਜ਼ਾਦਿਆਂ ਦੀ ਮਾਂ ਮਾਤਾ ਜੀਤਾਂ ਚੇਤੇ ਆਈ, ਤਿਆਰ ਕੀਤੇ ਸਾਹਿਬਜ਼ਾਦੇ ਹੱਥਾਂ 'ਚ, ਅੱਜ ਨੀਲੇ ਚੋਲੇ ਪਾਏ ਸਾਹਿਬਜ਼ਾਦਿਆਂ ਦੇ, ਨੀਲੇ ਬਾਣੇ ਪਹਿਨੇ ਆ, ਸਿਪਾਹੀ ਲੈਣ ਵਾਸਤੇ ਆ। ਇਹ ਸਮਾਂ ਜਿਹੜਾ ਇਤਿਹਾਸਕਾਰ ਕਹਿੰਦੇ ਆ ਨਾ ਜੀ, 9:30 ਦਾ ਸਮਾਂ ਸੀ ਜਦੋਂ ਸਿਪਾਹੀ ਲੈਣ ਵਾਸਤੇ ਆਏ ਆ। 10 ਤੋਂ 10:30 ਦੇ ਵਿਚਕਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਣਦੀ ਹੈ। 10 ਤੋਂ 10:30 ਦੇ 13 ਪੋਹ ਵਾਲੇ ਦਿਨ, 28 ਦਸੰਬਰ ਨੂੰ ਆਉਣਾ ਐਤਕੀ ਜੀ, ਇਹ ਜ਼ਰੂਰ ਚੇਤੇ ਰੱਖਿਓ, ਮੈਂ ਅੱਗੇ ਜਾ ਕੇ ਬੇਨਤੀ ਕਰਾਂਗਾ। ਜਦੋਂ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਆਏ, ਦਾਦੀ ਮਾਂ ਨੂੰ ਅੱਜ ਸਾਹਿਬਜ਼ਾਦੇ ਇੱਕ ਸ਼ਬਦ ਕਹਿੰਦੇ ਆ, ਮਾਂ ਦੇਖ ਤੇਰੇ ਬਿਨਾਂ ਸਾਡਾ ਜੀ ਨਹੀਂ ਲੱਗਦਾ, ਅਸੀਂ ਚੱਲੇ ਹਾਂ, ਵਰਨਾ ਆਉਣਾ ਤੁਸਾਂ ਨੇ ਬਹੁਤਾ ਦੇਰ ਲਗਾ ਕੇ, ਵਰਨਾ ਆਉਣਾ ਤੁਸਾਂ ਨੇ ਬਹੁਤੀ ਦੇਰ ਲਗਾ ਕੇ, ਨਹੀਂ ਤੇ ਰੁੱਸ ਪਊ ਫਤਿਹ ਸਿੰਘ ਫਿਰ ਔਖਾ ਮਨਾਉਣਾ। ਮਾਂ ਅਸੀਂ ਚੱਲੇ ਹਾਂ, ਤੂੰ ਸਾਡੇ ਮਗਰੇ ਆ ਜਾਈਂ। ਦਾਦੀ ਮਾਂ ਕਹਿੰਦੀ ਹੈ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਤੁਸੀਂ ਚੱਲੋ। ਉਸ ਵੇਲੇ ਦਾਦੀ ਮਾਂ ਦੇ ਫਿਰ ਚੇਤੇ ਆਈ ਮਾਤਾ ਜੀਤਾਂ, ਇੱਕ ਸ਼ਬਦ ਕਿਹਾ, ਨੀ ਆ ਜਾ ਜੀਤਾਂ ਰਾਣੀਏ ਲੈ ਮਿੰਟ ਉਧਾਰੇ, ਜੇ ਸੁਣਨੀ ਹੈ ਕਿਤੇ ਤੇ ਕੁਝ ਮਿੰਟ ਉਧਾਰੇ ਲੈ ਕੇ ਰੱਬ ਤੋਂ ਆ ਜਾ।
ਨੀ ਆਜਾ ਜੀਤਾਂ ਰਾਣੀਏ ਲੈ ਮਿੰਟ ਉਧਾਰੇ, ਆ ਘੋੜੀਆਂ ਚੜ੍ਹਦੇ ਵੇਖ ਲੈ ਚੰਨ ਚੜ੍ਹਦੇ ਖਾਰੇ। ਆਪਣੇ ਸਾਹਿਬਜ਼ਾਦਿਆਂ ਨੂੰ ਘੋੜੀਆਂ ਚੜ੍ਹਦੇ ਵੇਖ ਤੇ ਮੌਤ ਦੀ ਲਾੜੀ ਮੌਤ ਵਿਆਹੁਣ ਚੱਲਿਆ, ਘੋੜੀ ਚੜ੍ਹਨ ਲੱਗਿਆ, ਤੂੰ ਸਾਹਿਬਜ਼ਾਦਿਆਂ ਨੂੰ ਵੇਖ ਆ। ਦਾਦੀ ਮਾਂ ਵੇਂਹਦੀ ਰਹੀ, ਵੇਂਹਦਿਆਂ ਵੇਂਹਦਿਆਂ ਸਾਹਿਬਜ਼ਾਦੇ ਅੱਖਾਂ ਤੋਂ ਦੂਰ ਹੋ ਗਏ, ਦਿਸਣੋਂ ਹਟ ਗਏ ਜੀ, ਨੇੜ ਹੇਠਾਂ ਚਲੇ ਗਏ। ਵਜ਼ੀਰ ਖਾਨ ਦੀ ਅੱਜ ਕਚਹਿਰੀ ਨਹੀਂ, ਅੱਜ ਫਤਵਾ ਲੱਗਿਆ ਹੋਇਆ ਤੇ ਨੀਹਾਂ ਤਿਆਰ ਕਰ ਰਿਹਾ। ਦੋ ਜਲਾਦ ਸੀ, ਸ਼ਾਸ਼ਲ ਵੇਗ ਤੇ ਵਾਸ਼ਲ ਵੇਗ, ਇਹਨਾਂ ਦਾ ਕੇਸ ਚੱਲਦਾ ਸੀ। ਉਦਾਂ ਕੋਈ ਜਲਾਦ ਨਾ ਮੰਨਿਆ ਤੇ ਇਹ ਮੰਨ ਗਏ। ਵਜ਼ੀਰ ਖਾਨ ਨੂੰ ਆਂਹਦੇ ਆ, ਸਾਡਾ ਕੇਸ ਖਾਰਜ ਕਰ ਦੇ, ਨੀਹਾਂ ਵਿੱਚ ਅਸੀਂ ਚਿਣ ਦਾਂਗੇ। ਸ਼ਾਸ਼ਲ ਵੇਗ ਵਾਸ਼ਲ ਵੇਗ ਬੈਠੇ ਨੇ, ਨੀਹਾਂ ਤਿਆਰ ਹੋ ਰਹੀਆਂ। ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਖਲੋਣ ਤੋਂ ਪਹਿਲਾਂ ਫਿਰ ਵਜ਼ੀਰ ਖਾਂ ਕਹਿੰਦੇ, ਹਜੇ ਵੀ ਸਮਾਂ ਹੈ, ਭੰਗ ਦੇ ਭਾਣੇ ਜਾਨ ਨਾ ਗਵਾਓ, ਇਸਲਾਮ ਵਿੱਚ ਆ ਜਾਓ, ਆਪਣੇ ਆਪ ਦਾ ਧਰਮ ਤਬਦੀਲ ਕਰ ਲਵੋ, ਤੁਹਾਨੂੰ ਬਖਸ਼ ਦਿੱਤਾ ਜਾਊ। ਉਸ ਵੇਲੇ ਸਾਹਿਬਜ਼ਾਦੇ ਆਂਹਦੇ ਆ, ਅਸੀਂ ਗੈਰ ਧਰਮ ਵਿੱਚ ਆਉਣ ਤੋਂ ਪਹਿਲਾਂ ਆਪਣੇ ਧਰਮ ਦੀ ਅਣਖ ਦੀ ਮੌਤ ਮਰਨੀ ਪਸੰਦ ਕਰਦੇ ਆ। ਸਾਡੀ ਧੌਣ ਤੇ ਤਲਵਾਰ ਧਰ ਕੇ ਤੂੰ ਬਦਲਾ ਨਹੀਂ ਸਕਦਾ। ਮਰਜ਼ੀ ਨਾਲ ਕੋਈ ਕਿਤੇ ਮਰਜ਼ੀ ਜਾਵੇ ਜੀ, ਬੰਦੇ ਨੂੰ ਫਰੀਡਮ ਆਫ ਆਜ਼ਾਦੀ ਹੈ ਜੀ ਧਰਮ ਦੀ, ਕਿਸੇ ਧਰਮ ਜਾਵੇ, ਪਰ ਕੋਈ ਧੌਣ ਤੇ ਤਲਵਾਰ ਧਰ ਕੇ ਨਹੀਂ ਲਿਜਾ ਸਕਦਾ। ਸਾਡੀ ਆਜ਼ਾਦੀ ਹੈ, ਅਸੀਂ ਜਿੱਥੇ ਮਰਜ਼ੀ ਜਾਈਏ, ਜਿਹੜੇ ਮਰਜ਼ੀ ਧਰਮ 'ਚ ਰਹੀਏ। ਉਸ ਵੇਲੇ ਸਾਹਿਬਜ਼ਾਦੇ ਆਂਹਦੇ ਆ, ਨਹੀਂ, ਅਸੀਂ ਤੇਰੀ ਈਨ ਨਹੀਂ ਮੰਨਣੀ ਸੂਬਿਆ। ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਨੂੰ ਨੀਹਾਂ ਵਿੱਚ ਖੜਾਇਆ। ਤੇ ਜਿਵੇਂ ਆਪਾਂ ਤਾਂ ਕਹਿੰਦੇ ਵੀ ਖੁੱਲੀਆਂ ਖੁੱਲੀਆਂ ਨੀਹਾਂ, ਬਿਲਕੁਲ ਨਹੀਂ ਜੀ। ਨੀਹਾਂ ਜਿਹੜੀਆਂ ਸੀ ਸਰੀਰ ਦੇ ਨਾਲ ਇੱਟਾਂ ਕੱਢੀਆਂ ਗਈਆਂ, ਜਮਾਂ ਐਨ ਲੱਤਾਂ ਦੇ ਨਾਲ ਦੀ, ਬਿਲਕੁਲ ਥਾਂ ਨਹੀਂ ਸੀ, ਭਜੀੜ ਦਿੱਤਾ ਸੀ ਨੀਹਾਂ ਵਿੱਚ ਬਿਲਕੁਲ। ਜਦੋਂ ਉਹ ਲਾ ਰਹੇ ਨੇ ਇੱਟਾਂ ਤੇ ਉਹਨਾਂ ਕੋਲ ਜਿਵੇਂ ਤੇਸੀ ਕਹਿ ਦਿੰਦੇ ਆਪਾਂ ਇੱਟਾਂ ਭੰਨਣ ਵਾਲੀ, ਜਦੋਂ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦਾ ਗੋਡਾ ਆਇਆ ਸੀ ਨਾ ਜੀ ਚੱਪਣੀ, ਉੱਥੋਂ ਉਹਨੂੰ ਇੱਟ ਭੰਨਣੀ ਪੈਣੀ ਸੀ ਵੀ ਦੂਰ ਦੂਰ ਹੁੰਦੀ ਸੀ। ਬਾਬਾ ਫਤਿਹ ਸਿੰਘ ਕਹਿੰਦਾ, ਇਹ ਕੀ ਕਰਨ ਲੱਗਾ? ਉਹ ਜਲਾਦ ਆਂਹਦਾ ਵੀ ਮੈਂ ਇੱਟ ਭੰਨਣ ਲੱਗਾ। ਬਾਬਾ ਫਤਿਹ ਸਿੰਘ ਕਹਿੰਦਾ, ਇਹ ਕੋਈ ਆਮ ਨੀਂਹ ਨਹੀਂ ਉਸਰਨ ਲੱਗੀ, ਇਹ ਸਿੱਖੀ ਕੀ ਨੀਂਵ ਹਮ ਸਰੋਂ ਪੇ ਉਠਾ ਚਲੇ, ਸਿੱਖੀ ਕੀ ਸਲਤਨਤ ਕਾ ਪੌਦਾ ਲਗਾ ਚਲੇ। ਇਹ ਸਿੱਖੀ ਦੀ ਨਿਉ ਹੈ, ਇਹਦੇ ਵਿੱਚ ਕੋਈ ਫੁੱਟੀ ਇੱਟ ਨਾ ਲਾ ਦੇ, ਭੱਜੀ ਇੱਟ ਨਾ ਲਾ ਦੇ। ਉਹ ਆਂਹਦਾ, ਫਿਰ ਕੀ ਕਰਾਂ ਮੈਂ? ਬਾਬਾ ਫਤਿਹ ਸਿੰਘ ਕਹਿੰਦਾ, ਜੇ ਚੱਪਣੀ ਵਿੱਚ ਆਉਂਦੀ ਨਾ, ਚੱਪਣੀ ਲਾਹ ਦੇ, ਤੂੰ ਇੱਟ ਨਾ ਭੰਨੀਂ। ਮੈਂ ਆਪਣੇ ਸਰੀਰ ਤੇ ਦਰਦ ਬਰਦਾਸ਼ਤ ਕਰ ਲਾਂਗਾ, ਪਰ ਸਿੱਖੀ ਦੀ ਨੀਂਹ ਵਿੱਚ ਭੱਜੀ ਇੱਟ ਨਾ ਲਾਈਂ।
ਉਹਨੇ ਸਾਹਿਬਜ਼ਾਦਿਆਂ ਦੀ ਚੱਪਣੀ ਲਾਹ ਦਿੱਤੀ ਸੀ। ਫਿਰ ਨੀਹਾਂ ਚਿਣਨ ਲੱਗਾ। ਇੱਥੋਂ ਤੱਕ ਇਤਿਹਾਸਕਾਰ ਕਹਿੰਦੇ ਆ, ਨੀਂਵ ਸਹਾਰ ਨਾ ਸਕੀ, ਛਾਤੀ ਤੱਕ ਗਈ ਤੇ ਧਰਤੀ ਡੋਲ ਗਈ, ਅੰਬਰ ਹਿੱਲ ਗਿਆ। ਮੈਂ ਕਹਾਂ ਧਰਤੀ ਵੀ ਡੋਲ ਗਈ ਜੀ, ਅੰਬਰ ਵੀ ਹਿੱਲ ਗਿਆ, ਗੂੰਜ ਉੱਠਿਆ, ਪਰ ਜਿਹੜਾ ਵਜ਼ੀਰ ਖਾਂ ਸੀ ਜ਼ੁਲਮ ਕਰਨ ਨੂੰ ਟਲਿਆ ਨਾ। ਮੈਂ ਫਿਰ ਕਹਾਂ ਕਸੂਰ ਕੀ ਹੈ? ਇੰਨਾ ਹੀ ਕਸੂਰ ਹੈ ਸਾਹਿਬਜ਼ਾਦੇ ਨੇ ਗੁਰੂ ਗੋਬਿੰਦ ਸਿੰਘ ਦੇ। ਸਿੱਖਾਂ ਦਾ ਕਸੂਰ ਇਹ ਹੈ ਬਸ ਗੁਰੂ ਦੇ ਸਿੱਖ ਨੇ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਡੋਲੇ ਨਹੀਂ, ਨੀਹਾਂ 'ਚ ਖਲੋ ਗਏ, ਛਾਤੀ ਤੱਕ ਨੀਂਵ ਆਈ, ਕੰਧ ਆਈ, ਸਹਾਰ ਨਾ ਸਕੀ, ਡੋਲ ਗਈ, ਕੰਧ ਡਿੱਗ ਪਈ ਤੇ ਸਾਹਿਬਜ਼ਾਦੇ ਨਾਲ ਹੀ ਡਿੱਗ ਪਏ। ਡਿੱਗੇ ਨੇ। ਦੁੰਨਾ ਸਿੰਘ ਹੰਡੂਰੀਆ ਕਹਿੰਦਾ ਬੇਹੋਸ਼ ਹੋ ਗਏ, ਹੋਸ਼ ਨਾ ਰਹੀ, ਕਿਉਂਕਿ ਕੰਧ ਉੱਤੇ ਡਿੱਗ ਪਈ ਜਦੋਂ ਬੇਹੋਸ਼ ਹੋ ਗਏ। ਵਜ਼ੀਰ ਖਾਂ ਕਹਿੰਦਾ ਤਲੀਆਂ ਝੱਸੋ ਤੇ ਹੋਸ਼ ਵਿੱਚ ਲਿਆਓ। ਤਲੀਆਂ ਝੱਸੀਆਂ ਜਾਂਦੀਆਂ, ਹੋਸ਼ ਵਿੱਚ ਲਿਆਂਦਾ ਜਾਂਦਾ। ਬਾਬਾ ਫਤਿਹ ਸਿੰਘ ਅੱਖਾਂ ਖੋਲ੍ਹਦਾ ਹੈ। ਵਜ਼ੀਰ ਖਾਂ ਕਹਿੰਦਾ ਹਜੇ ਵੀ ਵਕਤ ਹੈ, ਤੁਹਾਡਾ ਇਲਾਜ ਕਰਾ ਦਊਂ, ਦੇਖੋ ਐਵੇਂ ਭੰਗ ਦੇ ਭਾਣੇ ਜਾਨ ਨਾ ਗਵਾਓ। ਬਾਬਾ ਫਤਿਹ ਸਿੰਘ ਕਹਿੰਦੇ ਬੋਲ ਨਾ ਸਕੇ, ਪਿਆਂ ਪਿਆਂ ਨੇ ਸਿਰ ਹਿਲਾਤਾ, ਸੂਬਿਆ ਤੇਰੀ ਈਨ ਨਹੀਂ ਮੰਨਣੀ, ਤੇਰੀ ਈਨ ਨਹੀਂ ਮੰਨਣੀ। ਇਹ ਸ਼ਬਦ ਸੁਣ ਕੇ ਵਜ਼ੀਰ ਖਾਂ ਇਸ਼ਾਰਾ ਕਰਦਾ ਹੈ, ਇਹਨਾਂ ਦੀ ਸਾਹ ਰਗ ਵੱਢ ਦਿੱਤੀ ਜਾਏ। ਸਾਹ ਰਗ ਧੌਣ ਹੇਠਾਂ ਜੀ, ਇੱਥੋਂ ਖੂਨ ਨਿਕਲੇ ਤੇ ਬੰਦਾ ਛੇਤੀ ਚਲਾਣਾ ਕਰ ਜਾਂਦਾ ਹੈ। ਸਾਹ ਰਗ ਹੁਣ ਸ਼ਾਸਲ ਵੇਗ ਤੇ ਬਾਸ਼ਲ ਵੇਗ ਕੋਲ ਕਟਰ ਹੈ। ਇਹਨਾਂ ਨੇ ਉਹ ਮੈਂ ਸ਼ਬਦ ਕਿਵੇਂ ਆਖਾਂ, ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਬਹਿ ਗਏ ਤੇ ਹੌਲੇ ਹੌਲੇ ਘਸਾ ਘਸਾ ਕੇ ਇਹਨਾਂ ਨੇ ਇੱਥੇ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਵੱਢ। ਇਤਿਹਾਸਕਾਰ ਕਹਿੰਦੇ ਆ ਬਾਬਾ ਜ਼ੋਰਾਵਰ ਸਿੰਘ ਕਹਿੰਦਾ 2-2.5 ਮਿੰਟ ਇਹ ਤੜਫੇ ਤੇ ਸ਼ਹਾਦਤ ਦਾ ਜਾਮ ਪੀ ਗਏ। ਬਾਬਾ ਫਤਿਹ ਸਿੰਘ 12 ਮਿੰਟ ਤੱਕ ਤੜਫਦੇ ਰਹੇ। ਮੈਂ ਡੇਟ ਦੱਸ ਦਿੱਤੀ ਜੀ, ਤਰੀਕ 28 ਦਸੰਬਰ 13 ਪੋਹ, ਸਮਾਂ ਆਉਣਾ ਸਵੇਰ ਦਾ 10 ਤੋਂ 10:30 ਦੇ ਵਿਚਕਾਰ। ਉਦੋਂ ਕੁਝ ਵੀ ਕਰਦੇ ਹੋਵੋ, ਕਿਤੇ ਵੀ ਹੋਵੋ, ਖੇਤ, ਘਰੇ, ਦੁਕਾਨ ਤੇ, ਗੱਡੀ 'ਚ, ਜਿੱਥੇ ਮਰਜ਼ੀ ਹੋਵੋ, 28 ਦਸੰਬਰ ਨੂੰ 10:30 ਤੋਂ ਪਹਿਲਾਂ, 10 ਤੋਂ 10:30 ਦੇ ਵਿਚਾਲੇ ਜਿੱਥੇ ਵੀ ਹੋਵੋ, 10-15 ਮਿੰਟ ਉਦੋਂ ਉੱਥੇ ਹੀ ਬੈਠ ਕੇ ਅੱਖਾਂ ਬੰਦ ਕਰਕੇ ਉਸ ਪਰਮਾਤਮਾ ਦਾ ਸਿਮਰਨ ਜ਼ਰੂਰ ਕਰਿਓ। ਸਾਹਿਬਜ਼ਾਦਿਆਂ ਨੂੰ ਯਾਦ ਕਰਿਓ ਵੀ ਇਸ ਵੇਲੇ ਬਾਬਾ ਫਤਿਹ ਸਿੰਘ ਤੜਫਦੇ ਹੋਣਗੇ, ਉਹ ਸ਼ਹਾਦਤ ਦਾ ਜਾਮ ਪੀ ਰਹੇ ਨੇ, ਸ਼ਹਾਦਤ ਦਾ ਜਾਮ ਪੀ ਗਏ। ਬਾਬਾ ਮੋਤੀ ਰਾਮ ਮਹਿਰਾ ਵੇਂਹਦਾ ਰਿਹਾ, ਕਰ ਨਾ ਸਕਿਆ ਕੁਝ, ਕਿਉਂਕਿ ਹਕੂਮਤ ਸੀ, ਤਾਕਤ ਸੀ ਉਹਨਾਂ ਦੀ। ਬਾਬਾ ਮੋਤੀ ਰਾਮ ਮਹਿਰਾ ਭੱਜ ਕੇ ਗਿਆ, ਬੁਰਜ ਤੇ ਚੜ੍ਹਿਆ ਜਾ ਮਾਤ ਗੁਜਰ ਕੌਰ ਨੂੰ ਕਹਿੰਦਾ, ਤੇਰੇ ਲੜੀ ਦੇ ਮੋਤੀ ਟੁੱਟ ਗਏ ਆ ਮਾਂ, ਆ ਜਾਂਦੇ ਸਨ ਅੱਗੇ, ਹੁਣ ਨਹੀਂ ਆਉਣਾ। ਦਾਦੀ ਮਾਂ ਦੇ ਸ਼ਬਦ ਚੇਤੇ ਆ ਗਿਆ। ਬਾਬਾ ਫਤਿਹ ਸਿੰਘ ਕਹਿੰਦਾ ਸੀ, ਅਸੀਂ ਚੱਲੇ ਹਾਂ, ਵਰਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਤੁਸੀਂ ਚਿਰ ਨਾ ਲਾਇਓ। ਦਾਦੀ ਮਾਂ ਚੌਂਕੜਾ ਲਾਉਂਦੀ ਹੈ, ਅੱਖਾਂ ਬੰਦ ਕਰਕੇ ਦਸਮ ਦਵਾਰ ਰਾਹੀਂ ਆਪਣੇ ਸਵਾਸ ਕੱਢ ਦਿੱਤੀ। ਉਹਨਾਂ ਆਤਮ ਹੱਤਿਆ ਨਹੀਂ ਕੀਤੀ। ਕਈ ਆਂਦੇ ਆ ਬੁਰਜ ਤੋਂ ਛਾਲ ਮਾਰ ਗਈ, ਬਿਲਕੁਲ ਨਹੀਂ। ਉਹ ਸਿਦਕਵਾਨ ਮਾਂ ਹੈ ਮਾਤ ਗੁਜਰ ਕੌਰ ਜੀ। ਉਹਨਾਂ ਚੌਂਕੜਾ ਲਾਇਆ ਸੀ, ਦਸਮ ਦਵਾਰ ਰਾਹੀਂ ਸਵਾਸ ਕੱਢ ਦਿੱਤੇ ਸੀ। ਜਦੋਂ ਸਿਪਾਹੀਆਂ ਵੇਖਿਆ, ਉਹਨਾਂ ਨੇ ਚੁੱਕ ਕੇ ਮਾਤਾ ਜੀ ਦਾ ਸਰੀਰ ਹੇਠਾਂ ਸੁੱਟ ਦਿੱਤਾ ਸੀ। ਉੱਥੇ ਸਾਹਿਬਜ਼ਾਦਿਆਂ ਦਾ ਸਰੀਰ, ਉੱਥੇ ਮਾਤਾ ਜੀ ਦਾ ਸਰੀਰ ਪਿਆ ਹੈ, 2 ਦਿਨ ਤੱਕ ਪਿਆ ਰਿਹਾ ਹੈ। ਅੱਜ ਤੁਸੀਂ ਆਪਾਂ ਕਦੇ ਫਤਿਹਗੜ੍ਹ ਸਾਹਿਬ ਜਾਂਦੇ ਹੋ ਨਾ, ਉੱਥੇ ਇੱਕ ਗੁਰਦੁਆਰਾ ਸਾਹਿਬ ਨਵਾਂ ਬਣ ਰਿਹਾ ਸੀ, ਪਿਛਲੇ ਸਾਲ ਗਏ। ਕੁਝ ਇਤਿਹਾਸ ਨਾ ਸਾਡਾ ਲਿਖਤ ਵਿੱਚ ਨਹੀਂ ਆਇਆ, ਇਹ ਸੱਚਾਈ ਹੈ। ਉੱਥੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਵੇਖਦੇ ਹਾਂ ਫਤਿਹਗੜ੍ਹ ਸਾਹਿਬ, ਉੱਥੇ ਪਿਛਲੇ ਪਾਸੇ ਉਹ ਨਿਹੰਗ ਸਿੰਘ ਸੇਵਾ ਕਰ ਰਹੇ ਆ, ਉੱਥੇ ਗੁਰਦੁਆਰਾ ਸਾਹਿਬ ਹੈ, ਮਾਤ ਗੁਜਰ ਕੌਰ ਜੀ ਦੀ ਸਾਹਿਬਜ਼ਾਦਿਆਂ ਦੀ ਯਾਦ ਬਣੀ ਹੈ ਉੱਥੇ। ਉੱਥੇ ਲਾਗੇ ਇੱਕ ਸ਼ੇਰ ਹੈਗਾ ਹੈ, ਅੱਜ ਵੀ ਉਹ ਪੱਥਰ ਦਾ ਬਣਾਇਆ ਉਹਨਾਂ ਨੇ। ਪਰ ਉੱਥੇ ਜਦੋਂ ਇਤਿਹਾਸ ਪੜ੍ਹਦੇ ਆ, ਇਤਿਹਾਸ ਕਰਕੇ ਲਿਆ 2 ਦਿਨ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਇੱਥੇ ਪਈਆਂ ਰਹੀਆਂ ਤੇ ਇੱਕ ਸ਼ੇਰ, ਬੱਬਰ ਸ਼ੇਰ ਜਿਹੜਾ ਸੀ, ਉਹ ਆ ਕੇ ਸਾਹਿਬਜ਼ਾਦਿਆਂ ਦੇ ਸਰੀਰ ਦੀ ਰਖਵਾਲੀ ਕਰਦਾ ਰਿਹਾ। ਨਹੀਂ ਤੇ ਆਮ ਜੰਗਲ ਵਿੱਚ ਜਾਨਵਰ ਆ ਜਾਂਦੇ ਸਨ। ਉੱਥੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੀਹਾਂ ਕੋਲ ਨਹੀਂ ਸੀ, ਉਹਨਾਂ ਚੁੱਕ ਕੇ ਜੰਗਲ ਵਿੱਚ ਸੁੱਟ ਦਿੱਤੀਆਂ ਪਰਲੇ, ਜਿੱਥੇ ਮਾਤਾ ਗੁਜਰ ਕੌਰ ਜੀ ਦਾ ਸਰੀਰ ਸੁੱਟਿਆ ਉੱਥੇ ਸਾਹਿਬਜ਼ਾਦਿਆਂ ਦੇ ਸਰੀਰ ਸੁੱਟ ਦਿੱਤੇ। ਉੱਥੇ ਸ਼ੇਰ ਆ ਕੇ ਰਖਵਾਲੀ ਕਰਦਾ ਰਿਹਾ। ਇਹ ਲਿਖਤ ਵਿੱਚ ਨਹੀਂ ਆਉਂਦਾ ਇਤਿਹਾਸ, ਉੱਥੇ ਜਾ ਕੇ ਪਤਾ ਲੱਗਦਾ ਹੈ। ਉਹ ਜਦੋਂ ਸਾਹਿਬਜ਼ਾਦੇ 15 ਪੋਹ ਤੱਕ, ਫਿਰ ਦੀਵਾਨ ਸੇਠ ਟੋਡਰਮੱਲ, ਮੈਂ ਕਹਾਂ ਯਤਨ ਤਾਂ ਇਹਨੇ 13 ਪੋਹ ਤੋਂ ਕੀਤਾ ਹੋਣਾ ਜੀ, ਸੰਸਕਾਰ 2 ਦਿਨ ਬਾਅਦ ਦਾ ਬਣਦਾ, ਪਰ ਇਹਨੇ ਯਤਨ ਕੀਤਾ ਹੈ। ਵਜ਼ੀਰ ਖਾਂ ਮੰਨਿਆ ਨਹੀਂ ਹੋਣਾ ਸ਼ਾਇਦ ਛੇਤੀ ਕੀਤੇ। ਉਹਨੇ ਕਿਹਾ ਸੰਸਕਾਰ ਨਹੀਂ ਕਿਸੇ ਨੇ ਕਰਨਾ। ਵਜ਼ੀਰ ਖਾਨ ਦੇ ਕੋਲ ਫਿਰ ਦੀਵਾਨ ਟੋਡਰਮੱਲ ਆਉਂਦਾ ਹੈ। ਤਰ੍ਹਾਂ ਤਰ੍ਹਾਂ ਦੀਆਂ ਸਿਫਾਰਸ਼ਾਂ ਕੀਤੀਆਂ ਗਈਆਂ, ਇੱਥੋਂ ਤੱਕ ਕਿ ਲਾਲਚ ਦਿੱਤਾ। ਮੈਂ ਕਹਾਂ ਕਿੰਨਾ ਲਾਲਚ ਦਿੱਤਾ ਹੋਣਾ ਟੋਡਰਮੱਲ ਨੇ, ਵਜ਼ੀਰ ਖਾਂ ਵੀ ਡੋਲ ਗਿਆ। ਨਹੀਂ, ਵਜ਼ੀਰ ਖਾਂ ਕੋਲ ਤੇ ਧਨ ਬਹੁਤ ਸੀ ਨਾ, ਫੌਜ ਬਹੁਤ ਸੀ। ਦੀਵਾਨ ਸੇਠ ਟੋਡਰਮੱਲ ਨੇ ਕਿਹਾ, ਮੈਂ ਜ਼ਮੀਨ ਖਰੀਦਣੀ ਚਾਹੁੰਨਾ, ਜਿੰਨੀ ਜ਼ਮੀਨ ਵਿੱਚ ਸਾਹਿਬਜ਼ਾਦਿਆਂ ਦਾ ਸੰਸਕਾਰ ਹੋ ਜਾਏ। ਵਜ਼ੀਰ ਖਾਂ ਨੇ ਫਿਰ ਬੁਝਾਰਤ ਪਾਈ ਸੀ, ਇਹ ਬੁਝਾਰਤ ਹੀ ਸੀ ਵੀ ਇੰਨਾ ਧਨ ਰੱਖ ਦੇ ਟੇਢੀਆਂ ਮੋਹਰਾਂ ਚਿਣ ਕੇ, ਉਹਨੂੰ ਸੀ ਵੀ ਇਹ ਰੱਖ ਨਹੀਂ ਪਾਏਗਾ। ਪਰ ਦੀਵਾਨ ਸੇਠ ਟੋਡਰਮੱਲ ਦੀ ਕੁਰਬਾਨੀ ਵੀ ਧੰਨ, ਉਹਨੇ ਆਪਣਾ ਸਾਰਾ ਕੁਝ ਵੇਚ ਦਿੱਤਾ। ਦੀਵਾਨ ਸੀ, ਦੀਵਾਨ ਦਾ ਭਾਵ ਅਮੀਰ ਸੀ ਇਹ, ਪਰ ਇਹਨੇ ਵੇਚਿਆ ਸਾਰਾ ਕੁਝ, ਟੇਢੀਆਂ ਮੋਹਰਾਂ ਚਿਣੀਆਂ। ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਉਹ ਹੈ ਜਿੱਥੇ ਸਾਹਿਬਜ਼ਾਦਿਆਂ ਦਾ ਫਿਰ ਸੰਸਕਾਰ ਹੋਇਆ। ਸਭ ਤੋਂ ਮਹਿੰਗੀ ਜ਼ਮੀਨ ਤੇ ਸਭ ਤੋਂ ਮਹਿੰਗਾ ਦੁੱਧ ਇਹ ਫਤਿਹਗੜ੍ਹ ਸਾਹਿਬ ਜਾ ਕੇ ਹੀ ਵੇਖਦਾ ਜੀ। ਉਸ ਵੇਲੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਇੱਥੋਂ ਤੱਕ ਕਿ ਇਹਨੂੰ ਕੋਈ ਬੰਦਾ ਵੀ ਰਾਜੀ ਨਹੀਂ ਸੀ ਨਾਲ ਲਿਜਾਣ ਵਾਸਤੇ, ਵੀ ਸਾਹਿਬਜ਼ਾਦਿਆਂ ਦੇ ਸਰੀਰ ਚੁੱਕਣ ਵਾਸਤੇ। ਬਾਬਾ ਜ਼ੋਰਾਵਰ ਸਿੰਘ ਦਾ ਸਰੀਰ ਦੀਵਾਨ ਟੋਡਰਮਲ ਨੇ ਆਪਣੇ ਮੋਢਿਆਂ ਤੇ ਚੁੱਕਿਆ ਸੀ। ਬਾਬਾ ਫਤਿਹ ਸਿੰਘ ਦਾ ਸਰੀਰ ਇਹਦੀ ਘਰ ਵਾਲੀ ਸੇਠਣੀ ਨੇ ਮੋਢਿਆਂ ਤੇ ਚੁੱਕਿਆ ਸੀ। ਤੇ 4 ਬੰਦੇ ਨੇ ਹਾਇਰ ਕੀਤੇ, ਜਿਹਨੂੰ 4 ਗੁਣਾ ਦਿਹਾੜੀ ਵੱਧ ਦਿੱਤੀ। ਜੇ ਮੰਨ ਲਓ 300 ਰੁਪਈਆ ਦਿਹਾੜੀ ਸੀ ਤੇ 1200 ਇੱਕ ਬੰਦੇ ਨੂੰ ਦਿੱਤਾ, 3 ਗੁਣਾ ਵੱਧ ਦਿਹਾੜੀ ਦਿੱਤੀ। ਉਹਨਾਂ ਨੇ ਫਿਰ ਮਾਤ ਗੁਜਰ ਕੌਰ ਜੀ ਦਾ ਸਰੀਰ ਚੁੱਕਿਆ। ਵਿਮਾਨ ਗਿਆ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਗੁਰਦੁਆਰਾ ਜੋਤੀ ਸਰੂਪ ਸਾਹਿਬ, 1 ਕਿਲੋਮੀਟਰ ਦਾ ਫਾਸਲਾ ਹੈ। ਜੋਤੀ ਸਰੂਪ ਸਾਹਿਬ ਸਾਹਿਬਜ਼ਾਦਿਆਂ ਦਾ ਉੱਥੇ ਸੰਸਕਾਰ ਕੀਤਾ ਗਿਆ। ਇਹ ਗਾਥਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਲਖਤੇ ਜਿਗਰ ਦੀ ਸੀ। ਤੇ ਮੈਂ ਇਹ ਬੇਨਤੀ ਕਰਾਂ, ਇਹਨੇ ਕੌਮ ਅੰਦਰ ਨਿਰਾਸ਼ਾ ਨਹੀਂ ਪੈਦਾ ਕੀਤੀ। ਜਿਹੜੀ ਕੁਰਬਾਨੀ ਹੁੰਦੀ ਹੈ, ਇਹ ਯਾਦ ਰੱਖਿਓ, ਕੌਮ ਅੰਦਰ ਤਾਕਤ ਭਰਦੀ ਹੈ। ਸ਼ਹਾਦਤ ਕੌਮ ਨੂੰ ਢਹਿੰਦੀ ਕਲਾ ਵੱਲ ਨਹੀਂ ਲਿਆਂਦੀ, ਸ਼ਹਾਦਤ ਹੁੰਦੀ ਹੈ, ਉਹ ਸ਼ਹਾਦਤ ਤੋਂ ਬਾਅਦ ਰਾਜ ਦੀ ਗੱਲ ਚੱਲਦੀ ਹੈ। ਉਹ ਸ਼ਹਾਦਤ ਤੋਂ ਬਾਅਦ ਸ਼ਹੀਦੀ ਕੋਈ ਵੀ ਹੋਵੇ, ਜਦੋਂ 84 ਵੇਲੇ ਸਮਾਂ ਆਇਆ, ਯਾਦ ਰੱਖਿਓ, ਉਹਨੇ ਵੀ ਕੌਮ ਅੰਦਰ ਇੱਕ ਗੈਰਤ ਭਰੀ, ਅਣਖ ਭਰੀ। ਲੋਕਾਂ ਨੇ ਉਸ ਤੋਂ ਬਾਅਦ ਆਜ਼ਾਦੀ ਦੀ ਮੰਗ ਕੀਤੀ। ਅੱਜ ਵੀ ਅਸੀਂ ਆਜ਼ਾਦੀ ਦੀ ਮੰਗ ਕਰਦੇ ਹਾਂ, ਪਰ ਜਿਵੇਂ ਸ਼ਹਾਦਤਾਂ ਹੁੰਦੀਆਂ, ਇਹ ਨਵਾਂ ਇੱਕ ਰਾਜ ਪੈਦਾ ਕਰਦੀਆਂ, ਆਜ਼ਾਦ ਖਿੱਤਾ ਪੈਦਾ ਕਰਦੀਆਂ। ਗੁਰੂ ਕਿਰਪਾ ਕਰੇ। ਇਹ ਦਾਸਤਾਨ ਸੀ ਸਾਹਿਬਜ਼ਾਦਿਆਂ ਦੀ। ਮੈਂ ਸੰਖੇਪ ਜੇ ਸਮੇਂ 'ਚ, ਸੰਖੇਪ ਜੇ ਲਫ਼ਜ਼ਾਂ 'ਚ ਸਾਹਿਬਜ਼ਾਦਿਆਂ ਦੀ ਗਾਥਾ ਕਹਿ ਪਾਵਾਂ।